ਚਾਂਦੀ ਨੇ ਦਿਖਾਈ ਆਪਣੀ ਚਮਕ, ਪਹੁੰਚੀ 3 ਲੱਖ ਦੇ ਪਾਰ। ਸੋਨੇ ਨੇ ਵੀ ਨਵੇਂ ਰਿਕਾਰਡ ਪੱਧਰ ਕੀਤੇ ਕਾਇਮ। ਅੱਜ 19 ਜਨਵਰੀ ਨੂੰ ਚਾਂਦੀ ਨੇ ਇੱਕ ਨਵਾਂ ਰਿਕਾਰਡ ਕਾਇਮ ਕੀਤਾ ਹੈ। ਦੱਸਦੇ ਕਿ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਬੇਹੱਦ ਹੀ ਜ਼ਿਆਦਾ ਵਾਧਾ ਹੋਇਆ ਹੈ। ਤਾਂ ਸਿੱਧੀਆਂ ਜਿਹੜੀਆਂ ਕੀਮਤਾਂ ਨੇ ਹੁਣ ਉਹ 3 ਲੱਖ ਰੁਪਏ ਪ੍ਰਤੀ ਕਿਲੋਗ੍ਰਾਮ ਰਿਕਾਰਡ ਪੱਧਰ ਨੂੰ ਪਾਰ ਕਰ ਗਈ ਹੈ। ਤਾਂ ਦੱਸ ਦਈਏ ਕਿ ਚਾਂਦੀ ਦੀ ਕੀਮਤ ਅੱਜ ਕਾਫੀ ਜ਼ਿਆਦਾ ਵਧੀ ਹੈ, ਜਿਸ ਦੇ ਕਰਕੇ ਲੋਕ ਵੀ ਹੈਰਾਨ ਨੇ ਅਤੇ ਜਿਹੜੇ ਕਾਰੋਬਾਰੀ ਨੇ ਉਹ ਵੀ ਹੈਰਾਨ ਨੇ ਕਿ ਅਚਾਨਕ ਐਡਾ ਵੱਡਾ ਡਰਾਸਟਿਕ ਚੇਂਜ ਕਿਸ ਤਰੀਕੇ ਦੇ ਨਾਲ ਆਇਆ ਹੈ। ਤੇ ਉੱਥੇ ਹੀ ਸੋਨੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸੋਨੇ ਦੀ ਕੀਮਤ ਵੀ ਵਧ ਗਈ ਹੈ। ਦੱਸ ਦਈਏ ਕਿ ਸੋਨੇ ਦੀ ਕੀਮਤ ਦੇ ਵਿੱਚ ਉਛਾਲ ਆਇਆ ਹੈ, 1.5% ਦੇ ਵਾਧਾ ਜਿਹੜਾ ਉਹ ਦਰਜ ਕੀਤਾ ਗਿਆ ਹੈ। ਇਸ ਦੇ ਕਰਕੇ ਅੱਜ ਦੀ ਕੀਮਤ 1,44,700 ਰੁਪਏ ਹੋ ਗਈ ਹੈ। ਤਾਂ 10 ਗ੍ਰਾਮ 24 ਕੈਰਟ ਵਾਲੇ ਸੋਨੇ ਦੀ ਕੀਮਤ 1,44,700 ਰੁਪਏ ਹੈ। ਤੇ ਉਧਰ ਚਾਂਦੀ ਦੀ ਗੱਲ ਕਰੀਏ ਤਾਂ ਅੱਜ ਦੀ ਚਾਂਦੀ ਦੀ ਜਿਹੜੀ ਤਾਜ਼ਾ ਕੀਮਤ ਹੈ ਉਹ 3,01,315 ਰੁਪਏ ਦਰਜ ਕੀਤੀ ਗਈ ਹੈ। ਤਾਂ ਅੱਜ ਕਾਫੀ ਜ਼ਿਆਦਾ ਚੇਂਜ ਹੈ ਜਿਹੜਾ ਉਹ ਦੇਖਣ ਨੂੰ ਮਿਲਿਆ ਹੈ। ਦੱਸ ਦਈਏ ਕਿ ਇੱਕੋ ਦਮ ਜਿਹੜੇ ਰੇਟ ਨੇ ਉਹ ਕਾਫੀ ਜ਼ਿਆਦਾ ਵਧੇ ਨੇ, ਜਿਸ ਦੇ ਕਰਕੇ ਕਾਫੀ ਲੋਕ ਹੈਰਾਨ ਵੀ ਨੇ। ਉਧਰ ਵਿਸ਼ਵ ਵਿਆਪੀ ਵਪਾਰਕ ਤਣਾਅ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਵਾਧੇ ਦਾ ਇੱਕ ਵੱਡਾ ਕਾਰਨ ਸੀ। ਦੱਸ ਦਈਏ ਕਿ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕੁਝ ਯੂਰਪੀਅਨ ਦੇਸ਼ਾਂ ਤੇ ਨਵੇਂ ਟੈਰਿਫ ਲਗਾਉਣ ਦੀ ਧਮਕੀ ਦਿੱਤੀ। ਇਸ ਤੋਂ ਬਾਅਦ ਯੂਰਪੀਅਨ ਦੇਸ਼ਾਂ ਨੇ ਜਵਾਬੀ ਕਾਰਵਾਈ ਦੇ ਵਿੱਚ ਵਿਚਾਰ ਕਰਨਾ ਸ਼ੁਰੂ ਕਰ ਦਿੱਤਾ ਤੇ ਇਸ ਨਿਸ਼ਚਿਤ ਮਾਹੌਲ ਦੇ ਵਿੱਚ ਨਿਵੇਸ਼ਕ ਸੁਰੱਖਿਅਤ ਪਨਾਹਗਾਹਾਂ ਵੱਲ ਮੁੜ ਪਏ, ਜਿਸ ਦੇ ਨਾਲ ਚਾਂਦੀ ਦੀ ਕੀਮਤ ਵਧੀ ਹੈ। ਤਾਂ ਦੱਸ ਦਈਏ ਕਿ ਇਹ ਟੈਰਿਫ ਦੀ ਸਿਚੁਏਸ਼ਨ ਕਰਕੇ ਚਾਂਦੀ ਦੀ ਕੀਮਤ ਦੇ ਵਿੱਚ ਕਾਫੀ ਜ਼ਿਆਦਾ ਵਾਧਾ ਦੇਖਣ ਨੂੰ ਮਿਲਿਆ।